ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ suhaggeet ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਰੋਟੀ ਖਾ ਲੈ ਧੀਏ ਨੀ ਆਲੂ ਬੜੀਆਂ ਦੇ ਨਾਲ, ਮੈਂ ਨਾ ਖਾਣੀ ਮਾਏ ਨੀ ਮੇਰਾ ਦਿਲ ਏ ਉਦਾਸ, ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ, ਇੱਕ ਦਿਨ ਰੱਖ ਲੈ ਮਾਏ ਨੀ ਹੋ ਗਈ ਡੋਲੀ ਤਿਆਰ, ਰੱਖ ਨਾ ਸਕਦੀ ਧੀਏ ਨੀ ਇਹ ਤਾਂ ਬਣਿਆ ਬਿਹਾਰ, ਰੋਟੀ ਖਾ ਲੈ ਧੀਏ ਨੀ ਆਲੂ ਬੜੀਆਂ ਦੇ ਨਾਲ। ਮੈਂ ਨੀ ਖਾਣੀ ਦਾਦੀ ਜੀ ਮੇਰਾ ਦਿਲ ਏ ਉਦਾਸ, ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ, ਇੱਕ ਦਿਨ ਰੱਖ ਲੈ ਦਾਦੀ ਜੀ ਮੇਰੀ ਡੋਲੀ ਤਿਆਰ, ਰੱਖ ਨਾ ਸਕਦੀ ਧੀਏ ਨੀ ਇਹ ਤਾਂ ਬਣਿਆ ਬਿਹਾਰ, ਰੋਟੀ ਖਾ ਲੈ ਧੀਏ ਨੀ ਆਲੂ ਬੜੀਆਂ ਦੇ ਨਾਲ। ਮੈਂ ਨਾ ਖਾਣੀ ਤਾਈ ਜੀ ਮੇਰਾ ਦਿਲ ਏ ਉਦਾਸ, ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ, ਇੱਕ ਦਿਨ ਰੱਖ ਲੈ ਤਾਈ ਜੀ ਮੇਰੀ ਡੋਲੀ ਤਿਆਰ, ਰੱਖ ਨਾ ਸਕਦੀ ਧੀਏ ਨੀ ਇਹ ਤਾਂ ਬਣਿਆ ਬਿਹਾਰ, ਰੋਟੀ ਖਾ ਲੈ ਧੀਏ ਨੀ ਆਲੂ ਬੜੀਆਂ ਦੇ ਨਾਲ। ਮੈਂ ਨਾ ਖਾਣੀ ਮਾਮੀ ਜੀ ਮੇਰਾ ਦਿਲ ਏ ਉਦਾਸ, ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ, ਇੱਕ ਦਿਨ ਰੱਖ ਲੈ ਮਾਮੀ ਜੀ ਮੇਰੀ ਡੋਲੀ ਤਿਆਰ, ਰੱਖ ਨਾ ਸਕਦੀ ਧੀਏ ਨੀ ਇਹ ਤਾਂ ਬਣਿਆ ਬਿਹਾਰ, ਰੋਟੀ ਖਾ ਲੈ ਧੀਏ ਨੀ ਆਲੂ ਬੜੀਆਂ ਦੇ ਨਾਲ। ਮੈਂ ਨਾ ਖਾਣੀ ਚਾਚੀ ਜੀ, ਮੇਰਾ ਦਿਲ ਏ ਉਦਾਸ, ਸਹੁਰੇ ਜਾਣਾ ਧੀਏ ਨੀ ਤੇਰਾ ਓਹੀਓ ਟਿਕਾਣਾ। ਇੱਕ ਦਿਨ ਰੱਖ ਲੈ ਚਾਚੀ ਜੀ ਮੇਰੀ ਡੋਲੀ ਤਿਆਰ, ਰੱਖ ਨਾ ਸਕਦੀ ਧੀਏ ਨੀ ਇਹ ਤਾਂ ਬਣਿਆ ਬਿਹਾਰ, ਰੋਟੀ ਖਾ ਲੈ ਧੀਏ ਨੀ ਆਲੂ ਬੜੀਆਂ ਦੇ ਨਾਲ। ਮੈਂ ਨਾ ਖਾਣੀ ਭਾਬੋ ਨੀ, ਮੇਰਾ ਦਿਲ ਏ ਉਦਾਸ, ਸਹੁਰੇ ਜਾਣਾ ਨਣਦੇ ਨੀ ਤੇਰਾ ਓਹੀਓ ਟਿਕਾਣਾ। ਇੱਕ ਦਿਨ ਰੱਖ ਲੈ ਭਾਬੋ ਨੀ ਮੇਰੀ ਡੋਲੀ ਤਿਆਰ, ਰੱਖ ਨਾ ਸਕਦੀ ਨਣਦੇ ਨੀ ਇਹ ਤਾਂ ਬਣਿਆ ਬਿਹਾਰ, ਰੋਟੀ ਖਾ ਲੈ ਨਣਦੇ ਨੀ ਆਲੂ ਬੜੀਆਂ ਦੇ ਨਾਲ, ਰੋਟੀ ਖਾ ਲੈ ਧੀਏ ਨੀ ਆਲੂ ਬੜੀਆਂ ਦੇ ਨਾਲ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ Rj Punjabi Lokgeet ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ।